Birthday to you. Happy birthday.
ਤੁਹਾਨੂੰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਰਤਨ ਪੰਜਾਬ ਅਵਾਰਡ ਮਿਲਣ ਤੇ ਸਾਡੀ ਸਾਰੀ ਸੁਸਾਇਟੀ ਦੇ ਮੈਂਬਰਸ ਨੂੰ ਬਹੁਤ ਬਹੁਤ ਧੰਨਵਾਦ ਸਾਰੀ ਸੁਸਾਇਟੀ ਦੇ ਮੈਂਬਰਸ ਦਾ।
ਬਹੁਤ ਬਹੁਤ ਮੁਬਾਰਕਾਂ। ਦੇਖੋ ਜੀ, ਤੁਹਾਡੀ ਮਿਹਨਤ ਹੈ।
ਨਹੀਂ, ਆਪਣੀ ਕਿ ਤੁਹਾਡੀ
ਸੱਚੀ ਮਿਹਨਤ ਸਾਰਿਆਂ ਦੀ।
ਤੁਹਾਡਾ ਸਾਰਿਆਂ ਦਾ ਸਾਥ ਹੈ ਵੀਰੇ।
ਹਾਂਜੀ ਹਾਂਜੀ।
ਸਾਥ ਤੋਂ ਬਿਨਾ ਮਿਹਨਤ ਨੂੰ ਅਚੀਵ ਕਰਨਾ ਔਖਾ ਹੋ ਜਾਂਦਾ ਹੈ।
ਇਹ ਸਹੀ ਚੀਜ਼ ਨੂੰ।
ਵਧਾਈ ਹੋਵੇ ਜੀ ਤੁਹਾਨੂੰ ਸਾਰਿਆਂ ਨੂੰ।
ਲਿਓ, thank you.
ਮੈਂ ਵੀ ਤਾਂ
ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਵਾਕਈ ਸਹੀ ਹੈ।
Happy birthday Sunny.
ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ।
ਨਹੀਂ, ਖਾਂਦੇ ਜਾਓ, ਪਾਸੇ ਹੁੰਦੇ ਜਾਓ।
आ जाओ, आप भी खिलाओ बेटा केक, आ जाओ।
ਲਓ ਜੀ।
खिलाओ।
ਇਹ ਨਹੀਂ ਡਿੱਗਦਾ।
फिर आप लोगों को खिलाएंगे, पहले आप खिला अंकल को खिलाओ, है ना?
ਸੁਭਾਸ਼ ਭਾਜੀ, ਸੁਭਾਸ਼ ਭਾਜੀ।
ਸੰਨੀ ਨੂੰ ਦੇ ਵਿੱਚੋਂ।
ਯਾਰ, ਇੱਧਰ ਵੇਖੋ, ਕੈਮਰੇ ਇੱਧਰ ਹੈਗੇ।
ਇਹਨਾਂ ਦਾ ਬਣਦਾ ਹੈ, ਇਹਨਾਂ ਦਾ ਬਣਦਾ ਹੈ, ਇਹਨਾਂ ਦਾ ਬਣਦਾ ਹੈ। ਇਹ ਕਾਕਾ ਆਇਆ।
ਲੋ ਸਰ।
ਆਓ ਪ੍ਰਧਾਨ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਜਨਮ ਦਿਨ ਦੀਆਂ। ਆਜੋ ਜੀ, ਵਾਰੀ ਨਾਲ ਆਓ। ਆਜੋ ਆ ਬੱਚੇ ਸਾਰੇ ਆਜੋ।
ਚਲੋ ਬੇਟਾ।
आप खिलाओ, चलो चलो, केक खिला दो। आ जाओ बेटा, आ जाओ।
ਬੱਚੇ ਲੋग ਆ ਗਏ।
ਕੋਈ ਗੱਲ ਨਹੀਂ, ਪੈਰ ਤਾਂ ਨਹੀਂ ਵੱਜਿਆ?
Thank you.
ਕੋਈ ਨਹੀਂ, ਸ਼ੀਸ਼ਾ ਅਗਲੇ ਨੂੰ ਪਹਿਲੇ ਸ਼ੀਸ਼ਾ।
नहीं नहीं, कोई बात नहीं, ले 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 लेते, कोई टेंशन नहीं।
ਜੋ ਬੱਚੇ ਲੋग
ਇੱਕ ਕਹਿ ਦੇਣਾ ਨਾ।
ਮੈਂ ਕਰ ਰਿਹਾ, ਮੈਂ ਆਪੇ ਵੇਖ ਲੂੰ। ਅਰੁਣ ਜੀ।
ਆ ਗਏ ਜੀ, ਆ ਗਏ।
ਉਹ ਇਹਨੇ ਨਹੀਂ ਕਰਨੀ, ਇਹ ਡਿੱਗਣ ਦੇ।
ਸਾਹਮਣੇ ਦੇਖਣਾ।
ਡਿੱਗਣ ਦੇ ਮੋੜ ਤੇ।
ਟਰੋਫੀ ਤਾਂ ਕਿੱਧਰ ਗਏ?
ਰੁਕੋ, ਔਨ ਕਰੋ।
ਓਕੇ ਜੀ।
सॉन्ग आता है ना सबको? तो सारे मिलके बोलो भी फिर सारे बच्चे। हाँ, आता है किसी को बर्थडे में सॉन्ग? किसको आता है?
ਮੈਮ ਕੁਝ ਪੁੱਛ ਰਹੇ।
बर्थडे में सॉन्ग आता है? बार बार दिल ये गाए, तुम जियो हजारों साल।
ਕੌਣ ਲਖਵੀਰ ਦੀ ਫੋਟੋ ਕਰ ਦੇ।
Happy birthday to you. Happy birthday to you.
Happy birthday to Sunny, happy birthday to you.
Ali, ਮੈਂ ਰਹਿ ਗਿਆ।
Birthday to S D.
ਆ ਜਾ, ਆ ਜਾ ਇੱਧਰ।
S D live, ਸਹੀ ਗੱਲ ਹੈ।
ਇੱਧਰ ਜੀ, ਲਖਵੀਰ ਜੀ।
ਸੰਨੀ ਤੂੰ ਮੁੱਛਾਂ ਲਾਈਆਂ।
ਇੱਧਰ ਜੀ, ਵੇਖਦੇ ਨਹੀਂ ਯਾਰ ਸੰਨੀ ਜੀ, ਕਮਾਲ ਹੋ ਗਈ।
ਕਰਤੀ ਥੋੜਾ ਜਿਹਾ ਇਮੋਸ਼ਨਲ ਨਾ ਹੋ। ਇਹਦਾ ਹੁਣ ਤੁਹਾਡੀ ਵਾਰੀ ਹੈ ਜੀ। ਹਾਂ, ਮੈਂ ਕਰਦਾ।
हाँ हाँ, बात कर।
ਸਹੀ ਹੈ।
सारे ਤੁਸੀਂ पहले खिलाओ बेटे, अब आप अंकल को खिलाओ, खिलाता है?
ਲਿਆ ਦਿਓ, ਮੈਂ ਇੱਕ ਇੱਕ ਮਿੰਟ।
ਸੰਨੀ, ਅਜੇ ਬਹੁਤ ਲਾਈਨ ਪਈ ਹੈ ਪਿੱਛੇ, ਹਿਸਾਬ ਨਾਲ ਲਗਾ।
ਇਹ ਰਾਤ ਦੀ ਰੋਟੀ ਕੈਂਸਲ ਕਰ ਦਿਓ।
ਹਾਂ, ਨਹੀਂ ਨਹੀਂ, ਫਿਰ ਤੇਜ਼ਾਬ ਦਾ ਕੈਪਸੂਲ ਲੱਭੇਗਾ।
ਤੁਸੀਂ ਖਿਲਾ ਲਓ ਮੈਨੂੰ।
आ जाओ बेटा, लो जा।
ਚੰਗੀ ਤਰ੍ਹਾਂ ਖਵਾਇਓ, ਰਾਤ ਦੀ ਰੋਟੀ ਨਾ ਖਾਣ ਜਾ ਕੇ ਕਰੇ। ਇੱਧਰ ਗੁੱਡੂ, ਗੁੱਡੂ, ਇੱਕ ਮਿੰਟ ਇੱਧਰ ਦੇਖੋ ਯਾਰ।
इधर देखो।
Thank you.
ये।
ਹਾਂਜੀ, ਵੱਡੇ ਭਾਈ, ਇੱਕ ਵਾਰ ਕੇਕ ਦੀ ਲਾਓ ਬ੍ਰੇਕ, ਇੱਧਰ ਆ ਜਾਓ।
नहीं, पहले के बच्चे थोड़े खिला।
ਹਾਂ, ਬੱਚਾ ਬਾਅਦ ਹੀ।
ਬੱਚੇ ਦੋ ਮਿੰਟ ਵਿਚਾਰੇ ਕਦੋਂ ਦੀ ਵੇਟ ਕਰ ਰਹੇ ਨੇ। ਲਓ ਬੇਟਾ।
ਦੇਣੇ ਦੇਣੇ, ਇੱਕ ਇੱਕ ਮਿੰਟ ਕਰ ਦੇ।
आ जा बेटा, आनंद, आ जाओ आप।
ਸਿੰਘ ਸਾਹਿਬ ਜੀ ਆ ਜਾਓ।
लो ਤੁਸੀਂ ਤੱਕ।
ਇਹ ਸਪੋਰਟ ਹੈ। ਸਾਰੇ ਬੱਚੇ ਆ ਗਏ, ਇੱਕ ਰਹਿ ਗਿਆ। ਕੋਈ ਨਹੀਂ।
ਵੱਡਾ ਬੱਚਾ ਰਹਿ ਗਿਆ।
ਇਹ ਨਹੀਂ ਕਵਾਦਾ।
ਹਾਂਜੀ।
ਥੋੜਾ ਥੋੜਾ।
ਇੱਧਰ।
ਇੰਦਰ, ਸੋਣ ਵੀ ਕਰ, ਸੋਣ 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 ਵੀ ਕਰ ਤੇਰੇ ਤੋਂ ਸੋਣ।
ਇੱਕ ਮਿੰਟ ਯਾਰ।
ਠੰਡ ਸੋਣ ਕਰਦੇ ਯਾਰ।
ਹਾਂਜੀ, ਸੁਸਾਇਟੀ ਨਾਲ ਜੁੜਨ ਤੋਂ ਬਾਅਦ ਜਿਹੜਾ ਅੱਜ ਬਰਥਡੇ ਕੀ ਕਹਿਣਾ
ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ ਵੀਰੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸੁਸਾਇਟੀ ਦੇ ਹਰੇਕ ਸਦੱਸਿਆਂ ਨੂੰ ਵਧਾਈ ਦਿਆਂਗਾ ਜੋ ਰਤਨ ਪੰਜਾਬ ਦੇ ਜੋ ਅਵਾਰਡ ਮਿਲਿਆ ਹੈ, ਤਾਂ ਸਾਰੀ ਟੀਮ ਦੇ ਸਦੱਸਿਆਂ ਨੂੰ, ਹਰੇਕ ਮੈਂਬਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤਾਂ ਦੂਜੇ ਪਾਸੇ ਮੈਂ ਧੰਨਵਾਦ ਕਰਾਂਗਾ ਜੋ ਮੇਰੇ ਜਨਮ ਦਿਨ ਨੂੰ ਅੱਜ ਜਿਹੜਾ ਸੈਲੀਬ੍ਰੇਟ ਕੀਤਾ ਹੈ। ਤਾਂ ਖਾਸ ਤੌਰ ਤੇ ਛੋਟੇ ਛੋਟੇ ਬੱਚਿਆਂ ਦੇ ਵਿੱਚ ਪਹੁੰਚ ਕੇ, ਚਾਹੇ ਉਹ ਪੱਤਰਕਾਰਤਾ ਭਾਈਚਾਰੇ ਦੀ ਗੱਲ ਕਰੀਏ, ਤਾਂ ਮੈਂ ਸਾਰਿਆਂ ਦੇ ਇੱਥੇ ਪਹੁੰਚਣ ਤੇ ਤੇ ਮੇਰੇ ਜਨਮ ਦਿਨ ਨੂੰ ਸੈਲੀਬ੍ਰੇਟ ਕਰਨ ਦਾ ਸਾਰਿਆਂ ਦਾ A to Z ਜਿੰਨੇ ਵੀ ਮੈਂਬਰ ਪਹੁੰਚੇ ਨੇ, ਰੋਬਿਨ ਜਿਹੜੇ ਇਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਾਂਗਾ, ਕਿਉਂਕਿ ਇਹਨਾਂ ਨੇ ਵੀ ਖਾਸ ਤੌਰ ਤੇ ਸਾਡੇ ਜਨਮ ਦਿਨ ਨੂੰ ਅੱਜ ਸੈਲੀਬ੍ਰੇਟ ਕੀਤਾ ਹੈ। ਤਾਂ ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਜੋ ਛੋਟੇ ਛੋਟੇ ਬੱਚਿਆਂ ਨੂੰ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ। ਤਾਂ ਮੈਂ ਕਹਾਂਗਾ ਇਹ ਵੀ ਦਿਨ ਰਾਤ ਦੁ- ਦੁੱਗਣੀ ਜਿਹੜੀ ਹੈ ਤਰੱਕੀ ਕਰਨ, ਐਸੇ ਤਰ੍ਹਾਂ ਜਿਹੜੀ ਹੈ ਸਮਾਜ ਸੇਵਾ ਕਰਦੇ ਰਹਿਣ।
ਜੀ, thank you.
ਅਸੀਂ ਜਿਹੜਾ ਪੰਜਾਬ ਰਤਨ ਅਵਾਰਡ ਜੇ ਪਿਛਲੇ ਦਿਨਾਂ 'ਚ ਸਾਡੀ ਸੁਸਾਇਟੀ ਨੂੰ ਮਿਲਿਆ ਸੀ, ਤੇ ਉਹਨਾਂ ਦੀ ਖੁਸ਼ੀ ਸਾਂਝੀ ਕਰਨ ਵਾਸਤੇ ਅੱਜ ਅਸੀਂ ਰੋਬਿਨ ਹੁੱਡ ਅਕੈਡਮੀ, ਜਿੱਥੇ ਫ੍ਰੀ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ, ਤੇ ਉੱਥੇ ਆਏ ਹਾਂ। ਤੇ ਇਹਦੇ ਨਾਲ ਹੀ ਸਾਡੇ ਸੁਸਾਇਟੀ ਦੇ ਮੀਡੀਆ ਇੰਚਾਰਜ ਸੰਨੀ ਦੂਮੜਾ ਜੀ ਦਾ ਜਨਮ ਦਿਨ ਹੈ, ਤੇ ਉਹ ਜਨਮ ਦਿਨ ਵੀ ਇੱਥੇ ਸੈਲੀਬ੍ਰੇਟ ਕਰਨ ਆਏ ਹਾਂ। ਤੇ ਦੋ ਖੁਸ਼ੀਆਂ ਇੱਕ ਥਾਂ ਹੀ ਅਸੀਂ ਸਾਂਝੀਆਂ ਕੀਤੀਆਂ ਨੇ। ਤੇ ਇੱਥੇ ਆ ਕੇ ਰੋਬਿਨ ਹੁੱਡ ਅਕੈਡਮੀ ਦੇ ਬੱਚਿਆਂ ਨਾਲ ਮਿਲਿਆ, ਬਹੁਤ ਵਧੀਆ ਲੱਗਿਆ। ਤੇ ਇੱਥੇ ਬੱਚਿਆਂ ਨੂੰ ਬਹੁਤ ਵਧੀਆ ਢੰਗ ਨਾਲ ਪੜ੍ਹਾਉਂਦੇ ਨੇ ਤੇ ਬਹੁਤ ਚੰਗੀ ਕੇਅਰ ਕਰਦੇ ਨੇ। ਤੇ ਇੱਕ ਅਵਾਰਡ ਵਾਸਤੇ ਤੇ ਸੰਨੀ ਜੀ ਦੇ ਦੂਮੜੇ ਵਾਸਤੇ, ਦੂਮੜਾ ਜੀ ਦੇ ਬਰਥਡੇ ਵਾਸਤੇ ਮੈਂ ਸਭ ਨੂੰ ਵਧਾਈਆਂ ਦਿੰਦਾ ਤੇ ਰੋਬਿਨ ਹੁੱਡ ਅਕੈਡਮੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਛੋਟੇ ਛੋਟੇ ਬੱਚਿਆਂ ਨਾਲ ਸਾਨੂੰ ਆਹ ਖੁਸ਼ੀ ਸੈਲੀਬ੍ਰੇਟ ਕਰਨ ਦਾ ਮੌਕਾ ਦਿੱਤਾ। ਧੰਨਵਾਦ ਜੀ।
ਹਾਂ, ਇੱਕ ਮੈਂ ਕਰਾਂਗੀ ਅ, ਆਨੰਦ, ਇੱਕ ਮਿੰਟ।
ਕਹਿੰਦੇ ਨੇ ਅਹ, ਕਿਸੇ ਵੀ ਟੀਚਰ ਦਾ ਜਿਹੜਾ ਪੜਾਇਆ ਏ ਉਹ ਸਕਸੈਸਫੁਲ ਹੋ ਜਾਂਦਾ ਹੈ ਤੇ ਜਦੋਂ ਉਹਨਾਂ ਦੇ ਪੜ੍ਹਾਏ ਜਿਹੜੇ ਬੱਚੇ ਨੇ ਉਹ ਇੱਕ ਸਹੀ ਰਸਤੇ ਤੇ ਚੱਲਦੇ ਨੇ ਔਰ ਸਮਾਜ ਦੇ ਵਿਕਾਸ ਵਾਸਤੇ ਜਿਹੜਾ ਏ ਉਹ ਕੰਮ ਕਰਨਾ ਸ਼ੁਰੂ ਕਰਦੇ ਨੇ। ਤਾਂ ਮੈਨੂੰ ਬੜਾ ਪ੍ਰਾਊਡ ਏ ਕਿ ਆਨੰਦ ਮੇਰਾ ਸਟੂਡੈਂਟ ਹੈ ਔਰ ਮੈਂ ਇਹਨਾਂ ਨੂੰ ਐਸ ਐਸ ਟੀ ਪੜ੍ਹਾਇਆ ਹੋਇਆ ਹੈ ਔਰ ਮੈਨੂੰ ਬਹੁਤ ਪ੍ਰਾਊਡ ਹੈ ਕਿ ਮਤਲਬ ਮੇਰੇ ਪੜ੍ਹਾਏ ਬੱਚੇ ਜਿਹੜੇ ਨੇ ਉਹ ਅੱਜ ਜਿਹੜੇ ਸਹੀ ਡਾਇਰੈਕਸ਼ਨ ਤੇ ਚੱਲ ਰਹੇ ਨੇ ਔਰ ਸਮਾਜ ਦੇ ਕਲਿਆਣ ਵਾਸਤੇ ਜਿਹੜਾ ਬੜਾ ਵਧੀਆ ਕੰਮ ਕਰ ਰਹੇ ਨੇ। ਔਰ ਇਹੀ ਕਹਾਂਗੀ ਕਿ ਸਾਰੀ ਸੁਸਾਇਟੀ, ਰੋਬਿਨਹੁੱਡ ਸੁਸਾਇਟੀ ਦੇ ਸਾਰੇ ਮੈਂਬਰਸ ਜਿਹੜੇ ਨੇ, ਇਹਨਾਂ ਦੀ ਸੁਸਾਇਟੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਪਰਮਾਤਮਾ ਅੱਗੇ ਦੁਆ ਕਰਾਂਗੀ ਕਿ ਇਹ ਹਮੇਸ਼ਾ ਜ਼ਿੰਦਗੀ ਦੇ ਹਰੇਕ ਜਿਹੜੇ ਖੇਤਰ ਦੇ ਵਿੱਚ ਸਫਲਤਾ ਹਾਸਿਲ ਕਰਨ। ਤਾਂ ਬਹੁਤ ਬਹੁਤ ਧੰਨਵਾਦ।
ਆਓ ਜੀ, ਇੱਕ ਇੱਕ ਮਿੰਟ।
ਸੁਸਾਇਟੀ ਨੂੰ ਮਿਲੇ ਅਵਾਰਡ ਨੂੰ ਵੀ ਸੈਲੀਬ੍ਰੇਟ ਕੀਤਾ ਤੇ ਗੱਲ ਕਰਾਂਗੇ ਸੁਸਾਇਟੀ ਦੇ ਬਖਸ਼ੀਸ਼ ਜੀ।
ਅੱਜ ਬੀਡੀ ਸਚਦੇਵਾ ਵੈਲਫੇਅਰ ਸੁਸਾਇਟੀ ਵੱਲੋਂ ਕਲੱਬ ਦੇ ਚੇਅਰਮੈਨ ਬੰਟੀ ਸਚਦੇਵਾ ਜੀ ਅਤੇ ਭੈਣ ਜੀ ਪੂਜਾ ਲੂਥਰਾ ਜੀ ਵੱਲੋਂ ਅੱਜ ਸਾਡੇ ਪੱਤਰਕਾਰ ਵੀਰ ਅ, ਸੰਨੀ ਦੂਮੜਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਇਸ ਦੇ ਦੌਰਾਨ ਸਾਡੇ ਭੈਣ ਜੀ ਪੂਜਾ ਲੂਥਰਾ ਜੀ ਨੂੰ ਜਲੰਧਰ ਤੋਂ ਛਪਦੇ ਇੱਕ ਨਿੱਜੀ ਅਖਬਾਰ ਵੱਲੋਂ ਅ, ਰਤਨ ਪੰਜਾਬ ਦੇ ਅ, ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਅੱਜ ਇਸ ਦੇ ਸੰਬੰਧ ਵਿੱਚ ਅਸੀਂ ਸੰਨੀ ਦੂਮੜਾ ਜੀ ਦਾ ਜਨਮ ਦਿਨ ਮਨਾ ਕੇ, ਜੋ ਕਿ ਸੁਸਾਇਟੀ ਦੇ ਪ੍ਰੈਸ ਸੈਕਟਰੀ ਵੀ ਨੇ, ਤੇ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਭੈਣ ਸਾਡੇ ਪੂਜਾ ਲੂਥਰਾ ਜੀ ਨੂੰ ਵੀ ਅ, ਅ, ਸਨਮਾਨਿਤ ਹੋਣ ਤੇ ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਜੀ, ਧੰਨਵਾਦ। ਦੋ ਸ਼ਬਦ ਆਸ਼ੀਰਵਾਦ ਦੇ ਤੁਸੀਂ ਵੀ ਕਹੋ ਸੰਨੀ ਦੂਮੜਾ ਜੀ ਵਾਸਤੇ, ਤੁਹਾਡੇ ਨਾਲ ਜੁੜੀ ਸ਼ਖਸੀਅਤ ਨੇ।
ਅੱਜ ਸ਼੍ਰੀ ਬੀਡੀ ਸਚਦੇਵਾ ਵੈਲਫੇਅਰ ਸੁਸਾਇਟੀ ਦੇ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ ਰੋਬਿਨ ਹੁੱਡ ਹੈ ਦੇ ਮੈਂਬਰਾਂ ਵੱਲੋਂ, ਉਹਨਾਂ ਵੱਲੋਂ ਸੰਨੀ ਦੂਮੜਾ ਜੀ ਦਾ ਜਨਮ ਦਿਨ ਵੀ ਮਨਾਇਆ ਜਾ ਰਿਹਾ ਔਰ ਬੀਡੀ ਵੈਲਫੇਅਰ ਸੁਸਾਇਟੀ ਦੇ ਸ਼੍ਰੀ ਅ, ਭੈਣ ਪੂਜਾ ਲੂਥਰਾ ਸਚਦੇਵਾ ਜੀ ਤੇ ਬੰਟੀ ਸਚਦੇਵਾ ਸਚਦੇਵਾ ਜੀ ਤੇ ਮੇਰੇ ਬਹੁਤ ਆਦਰਨੀय ਸ਼੍ਰੀ ਬਖਸ਼ੀਸ਼ ਸਿੰਘ ਹੈਪੀ ਜੀ, ਅਸੀਂ ਸਾਰੇ ਪੱਤਰਕਾਰ ਭਾਈਚਾਰਾ ਸਾਰਾ ਆਏ ਹਾਂ। ਉਹਨਾਂ ਨੂੰ ਬੱਚੇ ਤਰੱਕੀ ਕਰਨ, ਜੋ ਕੰਮ ਕਰ ਰਹੇ ਨੇ ਸਮਾਜ ਸੇਵਾ ਦੇ ਵਿੱਚ ਇਹ ਕਰਨ। ਬਹੁਤ ਬਹੁਤ ਧੰਨਵਾਦ।
Thank you.
अ, नहीं, अब तो सॉन्ग तो बनता है। हम भी अगर बच्चे होते, हम भी अगर बच्चे होते, नाम हमारा होता डबलू गबलू, खाने को मिलते लड्डू, तो दुनिया कहती हैप्पी बर्थडे टू you. किसने मिली पुडिंग दो भाई? बेटा, चम्मच मिल गया बेटा। आपकी पुडिंग आ गई, इधर दो, इन्होंने मिली लड़की।
बेटा, आपको कैसा लग रहा है? कैसा लग रहा है?
बहुत अच्छा, ठीक है जी।
ਪਿੱਛੇ ਮਿਲ ਗਿਆ।
हाँ, स्पून दे दो भाभी, एक भाभी।
मिल गया बेटा आपको? स्पून मिल गया?
बेटा, ये अभी खा लो, ये घर पे खराब हो जाएगी, घर पे ले जाते हैं। खा लो बेटा, खा लो, लो।
अरे हीना, पकड़ो, हीना, कार्तिकेय, पकड़ो।
ਲੋ ਵੀਰੇ।